ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Shonki Pb 30 channel ਦੇ ਨਾਲ। ਦੋਸਤੋ, ਅੱਜ ਅਸੀਂ ਖੜੇ ਆਂ ਪਿੰਡ ਬਰਗਾੜੀ। ਪਹਿਲਾਂ ਅਸੀਂ ਗਏ ਸੀ ਸੇਢੇ ਵਾਲੇ ਤੇ ਬਾਈ ਬਿੱਟੂ ਬਾਜਵਾ ਸਾਡੇ ਨਾਲ ਆ। ਇਹ ਇੱਥੇ ਅਸੀਂ ਇਹਨਾਂ ਨੂੰ ਲੈ ਕੇ ਆਏ ਆ, ਇਹਨਾਂ ਦੀ ਸਹਿਮਤੀ ਕਰਾਈ ਆ। ਗੱਲਬਾਤ ਵੀ ਸਾਰੀ ਕਰਾਂਗੇ ਤੇ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋਸਤੋ, ਇਹ ਜਿਹੜੀ ਮੰਡੀ ਬੁੱਧਵਾਰ ਨੂੰ ਲੱਗਦੀ ਹੁੰਦੀ ਸੀ, ਸੇਢੇ ਵਾਲੇ ਵੀ ਬੁੱਧਵਾਰ ਲੱਗਦੀ ਸੀ ਤੇ ਇੱਥੇ ਜਿਹੜੀ ਬਰਗਾੜੀ ਵੀ ਬੁੱਧਵਾਰ ਲੱਗਦੀ ਸੀ। ਹੁਣ ਇਹ ਮੰਡੀ ਦਾ ਜਿਹੜਾ ਟਾਈਮ ਆ, ਦਿਨ ਆ, ਉਹ ਬਦਲਤਾ ਹੈ ਤੇ ਜਿਹੜੀ ਬਰਗਾੜੀ ਸੇਢੇ ਵਾਲੇ ਮੰਡੀ ਲੱਗਦੀ ਸੀ, ਉਹ ਉਸੇ ਦਿਨ ਲੱਗੂਗੀ, ਬੁੱਧਵਾਰ ਹੀ ਲੱਗੂਗੀ। ਬਾਕੀ ਆਪਾਂ ਬਾਜਵਾ ਸਾਹਿਬ ਨਾਲ ਗੱਲਬਾਤ ਕਰਦੇ ਆ, ਸਹਿਮਤੀ ਨਾਲ ਗੱਲ ਹੋਈ ਆ। ਤੇ ਜਿੰਨੇ ਵੀ ਮੇਰੇ ਬੱਕਰੀ ਪਾਲਕ ਵੀਰ ਆ ਤੇ ਵਪਾਰੀ ਵੀਰ ਆ, ਦੱਬ ਕੇ ਸਾਥ ਦਿਓ ਜੇ, ਕਿਉਂਕਿ ਜਿਹੜਾ ਦਿਨ ਬਦਲਣਾ ਹੈ ਬਈ, ਇਹ ਥੋੜਾ ਜਿਹਾ ਔਖਾ ਹੋ ਜਾਂਦਾ ਕੰਮ, ਕਿਉਂ ਖੱਜਲ ਖੁਆਰੀ ਨਾ ਕਿਸੇ ਨੂੰ ਹੋਵੇ। ਤੇ ਵੀਡੀਓ ਨੂੰ ਮੇਰੇ ਵੀ ਸਾਰੇ ਸ਼ੇਅਰ ਕਰ ਦਿਓ ਤੇ ਆਪਾਂ ਕਰਦੇ ਆਂ ਬਾਜਵਾ ਸਾਹਿਬ ਨਾਲ ਵੀ ਗੱਲਬਾਤ ਤੇ ਕਰਦੇ ਆਂ ਤੁਹਾਡੇ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਜੀ।
ਤੇ ਕੀ ਆਪਾਂ ਦਿਨ ਕਿਵੇਂ ਚੇਂਜ ਕੀਤਾ ਤੇ ਕੀ ਕੁਛ ਕੀਤਾ?
ਧੰਨਵਾਦ ਪਹਿਲਾਂ ਸਾਰੇ ਵੀਰਾਂ ਦਾ ਜੀ।
ਠੀਕ ਹੈ ਜੀ।
ਬਾਈ ਮੁਲਕ ਜੀ ਦਾ, ਗੁਰਪ੍ਰੀਤ ਜੀ ਦਾ, ਮਾਲੀ ਜੀ ਆ, ਸਰਪੰਚ ਸਾਹਿਬ ਜਿੱਤ ਕੇ ਵਾਲੇ ਖੜੇ ਸਾਡੇ ਕੋਲੇ ਰਮਾਣੇ ਵਾਲੇ,
ਠੀਕ ਹੈ ਜੀ।
ਮੰਗਲਵਾਰ ਮੰਡੀ ਵਾਲੇ ਜੱਗਾ ਜੀ, ਸਾਰੇ ਭਰਾ ਅਸੀਂ ਇਕੱਠੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਾਡੇ 'ਚ ਕੋਈ ਉਹ ਜੀ ਗੱਲ ਹੈ ਨਹੀਂ ਗੀ, ਐਡੀ ਕੋਈ ਗੱਲ ਹੈ ਵੀ ਨਹੀਂ ਸੀ।
ਸਹੀ ਹੈ ਜੀ। ਅਮਣਾ ਇਹਨਾਂ ਨੂੰ।
ਚੱਲ ਕੋ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਸਾਡਾ ਸਮਝੌਤਾ ਹੋ ਗਿਆ ਉਸਨੇ।
ਠੀਕ ਹੈ ਜੀ।
ਇਹ ਮੰਡੀ ਲੱਗੂਗੀ ਸੋਮਵਾਰ, ਸਾਰਿਆਂ ਦੀ ਸਹਿਮਤੀ ਹੈ।
ਠੀਕ ਆ।
ਬਾਈ ਮੁਲਕ ਜੀ ਖੜੇ, ਮੰਡੀ ਦੇ ਮਾਲਕ ਹੈ, ਗੁਰਪ੍ਰੀਤ ਜੀ ਖੜੇ ਆ।
ਬਿਲਕੁਲ।
ਆਪਣੀ ਮੰਡੀ ਬੁੱਧਵਾਰ, ਐਤਵਾਰ ਮੰਡੀ surewala ਤੇ ਮੰਗਲਵਾਰ ਬਾਈ ਮੰਡੀ ਲਾਉਂਦਾ ਜੱਗਾ ਹਰੀਕੇ, harikekalan।
ਹਰੀਕੇ ਕਲਾਂ।
ਅਜੇ ਤਾਂ ਸਾਡੇ ਕੋਲ ਤਿੰਨ ਮੰਡੀਆਂ ਸੀ, ਚੌਥੀ ਆਈ ਹੈ।
ਠੀਕ ਹੈ ਜੀ।
ਹੋਰ ਸਾਡੀ ਤੇ ਕਿਸੇ ਮੰਡੀ ਨਾਲ ਕੋਈ ਸਹਿਮਤੀ ਨਹੀਂ ਗੀ ਅਜੇ।
ਠੀਕ ਹੈ ਜੀ।
ਇੱਕ ਅਸੀਂ ਇਹ ਗੱਲ ਹੋਰ ਕੀਤੀ ਹੈ, ਕੋਈ ਮੰਡੀ ਤੋਂ ਮੰਡੀ ਸੌਦਾ ਕਰਦਾ ਹੈ, ਆਪਾਂ ਲੱਖ ਲੱਖ ਦਾ ਸੌਦਾ ਦਵਾ ਦਿੰਨੇ ਆ।
ਹਾਂਜੀ ਹਾਂਜੀ,
ਬਾਈ ਮੁਲਕ ਹੀ ਦਵਾ, ਸਾਨੂੰ ਤਾਂ 100 ਰੁਪਏ ਦੀ ਪਰਚੀ ਆ ਨਾ, ਤੇ 150 ਅਸੀਂ ਖਰਚਾ ਕਰ ਦਿੰਨੇ ਆ।
ਬਿਲਕੁਲ ਜੀ।
ਤੇ ਅਗਲਾ ਬੰਦਾ ਫੋਨ ਲਾਉਂਦਾ, ਬਾਈ ਜੀ ਸਾਡਾ ਸੁਧਾਰ ਸੀਗਾ। ਉਹ ਜਿਹੜਾ ਬੰਦਾ ਸੌਦੇ ਤੋਂ ਮੰਡੀ ਤੋਂ ਮੰਡੀ ਪੈਸੇ ਨਹੀਂ ਦਿੰਦਾ, 1000 ਰੁਪਏ ਤਾਂ ਮੰਡੀ ਤੋਂ ਮੰਡੀ ਮੁੱਕਾ, ਉਹ ਜੁਰਮਾਨਾ ਉਹਨੂੰ।
ਹਾਂਜੀ ਹਾਂਜੀ ਹਾਂਜੀ,
ਜੇ ਮੰਡੀ ਤੋਂ ਮੰਡੀ ਨਹੀਂ ਤਾਂ 2 ਦਿਨ ਵੀ ਲੇਟ ਕਰਦਾ, ਤਾਂ ਸੌਦੇ ਕਰਨੇ ਹੁੰਦੇ ਆ।
ਠੀਕ ਹੈ ਜੀ।
ਤੇ ਇੰਨੀ ਕੁ ਮੰਡੀ ਵਾਲੀ ਜ਼ਿੰਮੇਵਾਰੀ ਹੋਊਗੀ ਵੀ ਅਸੀਂ ਹਾਂ ਸੌਦਾ ਦਵਾਇਆ ਸੀ, ਸੌਦਾ ਦਿੱਤਾ ਸੀ ਤੇ ਇੰਨੇ ਪੈਸੇ ਨੇ ਦੇਣੇ ਆ।
ਠੀਕ
ਹੁਣ ਮੰਡੀ ਵਾਲਾ ਬੰਦਾ ਇੰਨੇ ਇੰਨੇ ਪੈਸੇ ਕਿੱਥੋਂ ਦੇਊਗਾ ਜੀ?
ਠੀਕ ਹੈ, ਸਹੀ ਗੱਲ ਹੈ ਜੀ।
ਇਹ ਵਪਾਰੀ ਵੀਰੋ ਸਹਿਮਤੀ ਕਰਨ, ਜੇ ਕੋਈ ਪੈਸੇ ਬੰਦਾ ਨਹੀਂ ਦਿੰਦਾ, ਉਹ ਸਾਰੀਆਂ ਮੰਡੀ ਤੋਂ ਬੰਦਾ ਬਾਈਕਾਟ, ਉਹਦੇ ਘਰੇ ਜਾ ਕੇ ਉਹਦਾ ਮਾਲ ਚੱਕ ਕੇ ਮਾਲ ਨੂੰ ਦਿੱਤਾ ਜਾਊਗਾ।
ਠੀਕ ਹੈ ਜੀ।
ਇਹ ਆਪਦਾ ਦੇਖੋ ਮਾਲ ਮੈਂ ਲੈਣਾ ਨਹੀਂ ਲੈਣਾ, ਖਰੀਦਣਾ ਨਹੀਂ ਖਰੀਦਣਾ। ਜੇ ਪੈਸੇ ਦਾ ਮਾਲ ਲਓ, ਨਹੀਂ ਰਹਿਣ ਦਿਓ। ਅੱਜ ਆਪਾਂ 20,000 ਦਾ ਮਾਲ ਲੈ ਕੇ 50 ਲੈ ਕੇ ਗਾਹ ਵੇਚ ਦਿੰਦੇ ਆ, ਗਾਹ ਕੇ ਇਹਨੂੰ ਪੈਸੇ ਪਹੁੰਚਾਉਂਦੇ ਨਹੀਂਗੇ, ਤੇ ਪੈਸੇ ਕਿੱਥੋਂ ਆਉਣਗੇ ਆਪਣੇ ਕੋਲੇ? ਆ ਮੰਡੀਆਂ ਕਿਵੇਂ ਚੱਲਣਗੀਆਂ, ਖਰਚੇ ਕਿੱਥੋਂ ਆਉਣਗੇ?
ਠੀਕ,
ਦੂਜੀ ਬੇਨਤੀ ਮੇਰੀ ਇਹ ਹੈ ਇੱਕ, ਗੁੱਸਾ ਨਾ ਕਰੋ ਕਿਸੇ ਗੱਲ ਦਾ, ਇਹ ਬਾਈ ਖਰਚਾ ਕਰਦਾ, ਮੈਂ ਵੀ ਕਰਦਾ, ਉਹ ਸੂਰੇ ਵਾਲੇ ਵੀ ਕਰਦੇ ਆ, ਪਰਚੀ ਚੋਰੀ ਕਰਦਾ। ਜੇ ਕੋਈ ਚੋਰੀ ਵਾਲਾ ਫੜੇਗਾ 2000 ਰੁਪਇਆ ਡੰਡ ਹੈ, ਮੰਡੀ ਤੋਂ ਬਾਈਕਾਟ ਹੋਊਗਾ।
ਕੋਈ ਵੀ ਆਪਸ ਵਿੱਚ ਕਰਦਾ ਨਾ, ਪਤਾ ਲੱਗ ਹੀ ਜਾਂਦਾ, ਕੋਈ ਰਹਿੰਦਾ ਨਹੀਂ, ਕਸਰ ਨਹੀਂ ਰਹਿੰਦੀ ਕੋਈ।
ਹਾਂਜੀ ਹਾਂਜੀ।
ਪਰ ਇਹ ਨਾ ਹੱਕ ਹੈ ਮਾਲਕ ਨੂੰ ਦੱਸਣਾ ਵੀ ਆ ਬਾਈ ਪਰਚੀ ਨਹੀਂ ਦੇਣੀ, ਨਾ ਦਿਓ।
ਆਪ ਦੱਸ ਕੇ ਭਾਵੇਂ ਦੋ ਨਾ ਦੇਵੇ ਪਰਚੀਆਂ।
ਦੱਸ ਦਿਓ ਬਾਈ ਜੀ, ਆ 200 ਨਹੀਂ ਦੇਣਾ, ਨਾ ਦਿਓ, ਕੋਈ ਦੁੱਖ ਨਹੀਂ।
ਸਹੀ ਆ,
ਹੁਣ ਮਾਲਕ ਮਗਰ ਮਗਰ ਥੋੜਾ ਤੁਰਿਆ ਫਿਰਦਾ, ਬਾਈ ਬੈਠਾ ਮਗਰ ਮਗਰ ਪਰਚੀ ਕਿੱਥੇ ਕੱਟੀ ਹੈ, ਕਿੱਥੇ ਕੱਟੀ ਹੈ, ਨਹੀਂ।
ਬਿਲਕੁਲ। ਹੇਰਾ ਫੇਰੀ ਨਾ ਕਰੋ।
ਹੇਰਾ ਫੇਰੀ ਨਾ ਕਰੋ, ਇੱਜ਼ਤ ਦਾ ਖਾਓ, ਇੱਜ਼ਤ ਦਾ ਅਗਲੇ ਨੂੰ ਦਿਓ।
ਸਹੀ, ਬਿਲਕੁਲ
ਅਗਲਾ ਮਿਹਨਤ ਕਰਦਾ, ਤੁਹਾਡਾ ਕਿੰਨਾ ਰੁਜ਼ਗਾਰ ਬਣਾਇਆ ਇਹ ਲੋਕਾਂ ਨੇ।
ਬਿਲਕੁਲ ਜੀ, ਬਿਲਕੁਲ।
ਆਹ ਮੰਡੀਆਂ ਵਾਲੇ ਵੀਰ ਨੇ ਕਿੰਨਾ ਰੁਜ਼ਗਾਰ ਬਣਾਤਾ ਆਪਣੇ ਇਲਾਕੇ ਦੇ ਵਿੱਚ। ਕਿੰਨੇ ਵੀਰ ਨਸ਼ਾ ਛੱਡ ਗਿਆ, ਸਰਪੰਚ ਦਾ ਮੁੰਡਾ ਖੜਾ, ਮਤਲਬ 22-23 ਸਾਲ ਦਾ ਹੋਣਾ, ਤੇ ਵਧੀਆ ਵਧੀਆ ਸੌਦੇ ਕਰਦਾ, ਛੋਟੇ ਛੋਟੇ ਸ਼ੋਰ ਕਰੀ ਜਾਂਦੇ ਆ।
ਠੀਕ ਹੈ ਜੀ,
ਕਿੰਨਾ ਵਧੀਆ ਲਾਈਨ ਚਲਾਈ ਵੀ ਹੈ, ਇਹ ਲਾਈਨ ਨੂੰ ਸਿਰੇ ਲਾਓ।
ਬਿਲਕੁਲ।
ਬਾਕੀ ਜੇ ਕੋਈ ਹੋਰ ਨੌਬਤ ਪੈਂਦੀ ਹੈ ਤਾਂ ਆਪਾਂ ਸਾਰੀਆਂ ਮੰਡੀਆਂ ਵਾਲੇ ਇੱਕ ਥਾਂ ਇਕੱਠੇ ਹੋਣਾ, ਫੇਰ ਵੀ ਇਕੱਠੇ ਰਵਾਂਗੇ। ਕੋਈ ਠੇਕੇਦਾਰੀ ਸਿਸਟਮ ਆਪਣੇ 'ਚ ਪੈਣਾ ਨਹੀਂਗਾ। ਜੇ ਆਪਾਂ ਵਿਖੜ ਗਏ ਤੇ ਜੱਫਾ ਤਾਂ ਹਰੇਕ ਹੀ ਲਾ ਲੈਂਦਾ।
ਠੀਕ ਹੈ ਜੀ, ਬਿਲਕੁਲ ਬਿਲਕੁਲ।
ਮੈਂ ਵੀ ਕਹੂੰਗਾ ਨਹੀਂ ਉਹ ਮੰਡੀ ਮੇਰੀ ਆ, ਦੇ ਮੈਨੂੰ ਪਰਚੀ, ਕਿਸੇ ਨੇ ਕੁਛ ਨਹੀਂ ਕਿਸੇ ਨੂੰ ਦੇਣਾ, ਆਪਾਂ ਇਕੱਠੇ ਰਵਾਂਗੇ। ਕਿਉਂ ਬਾਈ ਜੀ?
ਠੀਕ ਹੈ ਬਾਈ ਜੀ।
ਹਾਂ, ਕਿਸੇ ਨੂੰ ਕੋਈ ਡੰਡ ਦੇਣ ਦੀ ਲੋੜ ਨਹੀਂ, ਕੋਈ ਮੰਗੇ ਇੰਨੇ 1000 2000 ਕਿਸੇ ਨੂੰ ਕੋਈ ਦੇਣ ਦੀ ਲੋੜ ਨਹੀਂ।
ਤੇ
ਥਾਣੇ ਕਚਹਿਰੀ ਚੌਂਕੀ ਕੰਮ ਹੈ, ਆਪਾਂ ਸਾਰੇ ਇਕੱਠੇ ਚੱਲਾਂਗੇ। ਦੱਸੋ ਜੀ।
ਬਾਈ ਗੁਰਪ੍ਰੀਤ, ਕੀ ਕਹਿਣਾ ਚਾਹੁੰਦੇ ਤੁਸੀਂ?
ਆਪਾਂ ਕਹਿੰਦੇ ਜੀ, ਮੰਨ ਕੇ ਲਓ ਵੀ ਪਹਿਲਾਂ ਲੱਗਦੀ ਸੀ ਬੁੱਧਵਾਰ ਦੀ ਮੰਡੀ ਤੇ ਹੁਣ ਲੱਗਣ ਜਾ ਰਹੀ ਹੈ ਸੋਮਵਾਰ ਦੀ ਮੰਡੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਸੋਮਵਾਰ ਨੂੰ ਮੰਡੀ ਲੱਗਿਆ ਕਰੂਗੀ। ਵਪਾਰੀ ਵੀਰਾਂ ਨੂੰ ਇਹੀ ਬੇਨਤੀ ਹੈ ਵੀ ਸਾਰੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ ਸੋਮਵਾਰ ਨੂੰ। ਤੇ ਬੁੱਧਵਾਰ ਨੂੰ ਸਿੱਧਾ ਸਿੰਘ ਵਾਲੇ, ਤੇ ਮੰਗਲਵਾਰ ਨੂੰ ਲੱਗਦੀ ਹੈ ਪਿੰਡ harikekalan, ਤੇ ਐਤਵਾਰ ਨੂੰ ਲੱਗਦੀ ਹੈ ਸੋਮਵਾਰ ਨੂੰ, ਐਤਵਾਰ ਨੂੰ ਸੂਰੇ ਵਾਲੇ।
ਸੂਰੇ ਵਾਲੇ। ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ ਜੀ।
ਤੇ ਬਾਈ ਮੌਲਕ ਜੀ, ਆਪਣਾ ਕੀ ਵਿਚਾਰ ਹੈ ਜੀ?
ਬਸ ਸਾਰੇ ਵੀਰਾਂ ਦਾ ਧੰਨਵਾਦ ਬਾਈ, ਸਾਡੀ ਸਹਿਮਤੀ ਹੋ ਗਈ ਸਾਰਿਆਂ ਨਾਲ, ਅਸੀਂ ਮਿਲ ਕੇ ਚੱਲਾਂਗੇ। ਬਸ ਬੁੱਧਵਾਰ ਸੋਮਵਾਰ ਸਾਡੀ ਮੰਡੀ ਹੋ ਗਈ ਬਰਗਾੜੀ, ਤੇ ਬੁੱਧਵਾਰ ਸੇਢੇ ਵਾਲੇ, ਐਤਵਾਰ ਦੀ ਸੂਰੇ ਵਾਲੇ ਤੇ ਮੰਗਲਵਾਰ ਦੀ harikekalan.
ਹਰੇਕ
ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਹੈ ਵੀ ਸਾਰੇ ਮਿਲ ਜੁਲ ਕੇ ਚੱਲੋ, ਸਾਡਾ ਸਾਥ ਦਿਓ ਤੇ ਬਸ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ ਮੇਰੇ ਵੱਲੋਂ ਵੀ।
ਧੰਨਵਾਦ।
ਸਾਰੇ ਜਿੰਨੇ ਮੇਰੇ ਵੀਰ ਪਹੁੰਚੇ ਆ, ਸਾਰਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ।